ਸਰ, ਮੇਰਾ ਨਾਮ ਸੁਖਵਿੰਦਰ ਸਿੰਘ ਆ ਤੇ ਮੈਂ ਨਾ ਛੋਟਾ ਜਿਹਾ ਆਪਣਾ ਕੰਮ ਕਰਦਾ ਤੇ ਮੇਰੇ ਕੋਲ ਸਟੂਡੈਂਟ ਆਉਂਦੇ ਆ ਸਿੱਖਣ ਵਾਸਤੇ, ਤਾਂ ਉਹਨਾਂ ਦਾ ਅਸੀਂ ਛੋਟਾ ਜਿਹਾ ਗਰੁੱਪ ਬਣਾਇਆ। ਸਭ ਤੋਂ ਪਹਿਲਾਂ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ 15-20 ਬੂਟੇ ਲਗਾਏ ਸ਼ੁਰੂਆਤ ਦੇ ਵਿੱਚ। ਉਸ ਤੋਂ ਬਾਅਦ ਹੋਰ ਬਾਬਾ ਜੀ ਨੇ ਥੋੜਾ ਸਾਨੂੰ ਉਤਸ਼ਾਹਿਤ ਕੀਤਾ ਤੇ ਅਸੀਂ ਉਹਨਾਂ ਦੀ ਕਿਰਪਾ ਦੇ ਨਾਲ ਫਿਰ ਅਗਲੇ ਸਾਲ ਅਸੀਂ ਉਸ ਤੋਂ ਜ਼ਿਆਦਾ ਬੂਟੇ ਨਰਸਰੀ ਤੋਂ ਮੰਗਵਾ ਕੇ ਅਸੀਂ ਵੰਡਣੇ ਸ਼ੁਰੂ ਕਰ ਦਿੱਤੇ। ਹੁਣ ਤੱਕ ਅਸੀਂ 10-20 ਹਜ਼ਾਰ ਬੂਟੇ ਲਗਭਗ ਵੰਡ ਚੁੱਕੇ ਹਾਂ ਅਤੇ 3-4 ਹਜ਼ਾਰ ਲਗਭਗ ਬੂਟੇ ਅਸੀਂ ਲਗਾ ਚੁੱਕੇ ਹਾਂ। ਅਸੀਂ ਥੋੜਾ ਹਿਸਾਬ ਨਹੀਂ ਕੀਤਾ, ਪਰ ਇਹਦੇ ਆਸ-ਪਾਸ ਅਸੀਂ ਲਗਾ ਚੁੱਕੇ ਹਾਂ। ਤੇ ਇਸ ਤੋਂ ਬਾਅਦ ਫਿਰ ਜਦੋਂ ਬਾਬਾ ਜੀ ਦਾ ਜਨਮ ਦਿਨ ਹੁੰਦਾ ਤੇ ਜੁਲਾਈ ਮਹੀਨੇ ਤੋਂ ਬਾਅਦ ਅਸੀਂ ਫ੍ਰੀ ਬੂਟੇ ਵੰਡਣ ਦੀ ਸੇਵਾ ਕਰਦੇ ਹਾਂ ਗਾਲੜੀ ਗੁਰਦੁਆਰਾ ਬਾਬਾ ਸ੍ਰੀ ਚੰਦ ਜੀ ਦੇ। ਤੇ ਇਸ ਤੋਂ ਬਾਅਦ ਅਸੀਂ ਸੰਡੇ ਨੂੰ ਵੰਡਦੇ ਹਾਂ। ਫਿਰ ਬਾਬਾ ਜੀ ਦੇ ਜਨਮ ਦਿਨ ਤੱਕ, ਸਤੰਬਰ ਮਹੀਨੇ ਬਾਬਾ ਜੀ ਦਾ ਜਨਮ ਦਿਨ ਹੁੰਦਾ, ਉਸ ਦਿਨ ਅਸੀਂ ਮੁੱਲ ਵਾਲੇ ਵਧੀਆ ਬੂਟੇ ਲਿਆ ਕੇ ਸੰਗਤ ਨੂੰ ਫ੍ਰੀ ਦੇਈਦਾ। ਉਸ ਤੋਂ ਬਾਅਦ ਅਸੀਂ ਬਾਬਾ ਜੀ ਦੇ ਜਨਮ ਦਿਨ ਤੋਂ ਬਾਅਦ ਜੋ ਵੀ ਸਾਡੇ ਗਰੁੱਪ ਵਿੱਚ ਥੋੜਾ ਬਹੁਤ ਪੈਸਾ ਹੁੰਦਾ, ਉਹਦੀਆਂ ਅਸੀਂ ਸੋਲਰ ਲਾਈਟਾਂ ਲਗਾਈਆਂ। ਹੁਣ ਤੱਕ ਅਸੀਂ 13 ਸੋਲਰ ਲਾਈਟਾਂ ਲਗਾ ਚੁੱਕੇ ਹਾਂ। 6 ਅੱਜ ਲਗਵਾਈਆਂ ਇੱਕ ਦੋ ਦਿਨ ਪਹਿਲਾਂ ਤੇ ਉਸ ਤੋਂ ਪਹਿਲਾਂ ਵੀ ਅਸੀਂ 7 ਲਗਾਈਆਂ ਸੀਗੀਆਂ। ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਗੁਰਦਾਸਪੁਰ ਤੋਂ ਲੈ ਕੇ ਆਸ-ਪਾਸ ਦੀਆਂ ਸੰਗਤਾਂ ਸਵੇਰੇ 2 ਵਜੇ ਤੋਂ ਸ਼ੁਰੂ ਹੋ ਜਾਂਦੀਆਂ ਦਰਸ਼ਨ ਕਰਨ ਵਾਸਤੇ। ਤੇ ਇਸ ਰੋਡ ਦੇ ਉੱਤੇ ਬਹੁਤ ਜ਼ਿਆਦਾ ਹਨੇਰਾ ਸੀ, ਇਸ ਕਰਕੇ ਅਸੀਂ ਸੋਚਿਆ ਕਿ ਇਸ ਰੋਡ ਦੇ ਉੱਤੇ ਸੋਲਰ ਲਾਈਟਾਂ ਹੋਣੀਆਂ ਚਾਹੀਦੀਆਂ ਹਨ। ਤੇ ਅਸੀਂ ਮੁੰਡਿਆਂ ਨਾਲ ਥੋੜੀ ਸਲਾਹ ਕੀਤੀ, ਉਹਨਾਂ ਨੇ ਆਪਣਾ ਯੋਗਦਾਨ ਥੋੜਾ ਥੋੜਾ ਪਾਇਆ ਤੇ ਅਸੀਂ 70-80 ਹਜ਼ਾਰ ਦੇ ਆਸ-ਪਾਸ, ਇਸ ਤੋਂ ਜ਼ਿਆਦਾ ਦੀਆਂ ਲਾਈਟਾਂ ਲਗਾ ਚੁੱਕੇ ਹਾਂ। ਤੇ ਸਾਡਾ ਉਦੇਸ਼ ਹੈ ਕਿ ਗੁਰਦਾਸਪੁਰ ਤੱਕ, ਟੋਟੇ ਤੱਕ ਲਾਈਟਾਂ ਲਗਾਈਆਂ ਜਾਣ, 3-4 ਕਿਲੋਮੀਟਰ ਦੇ ਆਸ-ਪਾਸ ਤੇ ਹੋਣੀਆਂ ਚਾਹੀਦੀਆਂ। ਇਸ ਤੋਂ ਜ਼ਿਆਦਾ ਵੀ ਜਦੋਂ ਭਗਵਾਨ ਨੇ ਚਾਹਿਆ ਤੇ ਅੱਗੇ ਵੀ ਲਗਾਵਾਂਗੇ। ਤੇ ਸਾਨੂੰ ਇਹੀ ਕਰਨਾ ਚਾਹੀਦਾ ਕਿ ਕੁਦਰਤ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸਾਡਾ ਮੇਨ ਉਦੇਸ਼ ਬੂਟੇ ਲਗਾਉਣ ਦਾ ਸੀਗਾ, ਕਿਉਂਕਿ ਇੱਕ ਦਰਖਤ 10-20 ਸਾਲ ਚੱਲਦਾ ਤੇ ਸਾਡੀ ਸੇਵਾ 10-20 ਸਾਲ ਤੱਕ ਚੱਲਦੀ ਰਹਿਣੀ ਆ। ਅਸੀਂ ਚਾਹੇ ਉਸ ਨੂੰ ਗੁਰਦੁਆਰੇ ਜਾ ਕੇ ਕਰੀਏ, ਨਾ ਕਰੀਏ, ਗੁਰਦੁਆਰੇ ਮੰਦਰ ਨਾ ਵੀ ਸਾਨੂੰ ਜਾਈਏ, ਅਸੀਂ ਜਾਈਏ, ਉਸ ਤੋਂ ਇਲਾਵਾ ਵੀ ਸਾਡੀ ਸੇਵਾ ਚੱਲਦੀ ਰਹਿੰਦੀ ਹੈ, ਕਿਉਂਕਿ ਦਰਖਤਾਂ ਦੇ ਉੱਤੇ ਹਜ਼ਾਰਾਂ ਪੰਛੀਆਂ ਨੇ ਆਲ੍ਹਣੇ ਪਾਣੇ ਆ, ਉਹਨਾਂ ਨੇ ਅੱਗੇ ਇਨਸਾਨ ਨੂੰ ਦੁਆਵਾਂ ਹੀ ਦੇਣੀਆਂ ਹਨ, ਕਿਉਂਕਿ ਜਦੋਂ ਜੋ ਵੀ ਇਨਸਾਨ ਨੇ ਬੂਟਾ ਲਗਾਇਆ, ਉਹਦੀ ਸੇਵਾ ਇਨਸਾਨ ਤੋਂ ਬਾਅਦ ਵੀ ਚੱਲਦੀ ਹੀ ਰਹਿਣੀ ਹੈ। ਤੇ ਹਰ ਇੱਕ ਨੂੰ ਇਹੀ ਯੋਗਦਾਨ ਕਰਨਾ ਚਾਹੀਦਾ ਹੈ ਗੁਰੂ ਨਾਨਕ ਦੇਵ ਜੀ ਦੀ ਧਰਤੀ ਦੇ ਉੱਤੇ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕੁਦਰਤ ਦੀ ਸੇਵਾ ਕਰਨ ਵਾਸਤੇ ਕਿਹਾ।
ਸਰ, ਮੇਰਾ ਨਾਮ ਜਤਿੰਦਰ ਸਿੰਘ ਆ ਤੇ ਮੈਂ ਪਿੰਡ ਹਕੀਮਪੁਰ ਦੁਰੰਗਲਾ ਤੋਂ ਆ। ਤੇ ਆਪਣੀ ਸਾਰੇ ਜਿੰਨੇ ਵੀ ਪੀੜ੍ਹੀ ਆ, ਆਪਣੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਵਾਂ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਸਮਾਜ ਪ੍ਰਤੀ, ਆਪਣੇ ਪੰਜਾਬ ਪ੍ਰਤੀ ਤੇ ਜਿੰਨਾ ਵੀ ਆਪਣਾ ਪੰਜਾਬ ਆ, ਉਹਨੂੰ ਹਰਾ ਭਰਾ ਰੱਖਿਓ। ਤੇ ਅੱਜ ਤੱਕ ਆਪਾਂ 13 ਸੋਲਰ ਲਾਈਟਾਂ ਲਗਾ ਚੁੱਕੇ ਆ, ਕਿਉਂਕਿ ਇੱਥੇ 2 ਵਜੇ ਤੋਂ ਬਾਅਦ ਬਾਬਾ ਚੰਦ ਦੀ ਸੰਗਤ ਆਈ ਜਾਂਦੀ ਆ ਤੇ ਹਨੇਰਾ ਬਹੁਤ ਹੁੰਦਾ ਇਸ ਰਾਹ 'ਚ।
ਤੇ ਇਸ ਲਈ ਆਪਾਂ ਸੋਲਰ ਲਾਈਟਾਂ ਲਗਾਈਆਂ ਗਈਆਂ, ਕਿਉਂਕਿ ਇੰਨਾ ਪੋਲਿਊਸ਼ਨ ਵੀ ਨਹੀਂ ਹੁੰਦਾ ਤੇ ਬੂਟਿਆਂ ਦੀ ਸੇਵਾ ਵੀ ਕਰਦੇ ਰਹੇ ਹਾਂ। ਤੇ ਹੁਣ ਬਾਬਾ ਚੰਦ ਦਾ ਜਨਮ ਦਿਨ ਆ ਰਿਹਾ ਤੇ ਉਦੋਂ ਵੀ ਕਰਾਂਗੇ। ਤੇ ਫਿਲਹਾਲ ਇਹੀ ਅਪੀਲ ਆ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਸਮਾਜ ਪ੍ਰਤੀ ਕੁਝ ਇਹੋ ਜਿਹਾ ਕਰਕੇ ਜਾਂ ਜ਼ਿੰਮੇਵਾਰੀ ਨਿਭਾਓ। ਤੇ ਜਿੰਨੇ ਵੀ ਆਪਣੇ ਲਾਗੇ ਜਿੰਨੇ ਤੁਹਾਡੇ ਧਾਰਮਿਕ ਸਥਾਨ ਨੇ, ਗੁਰਦੁਆਰਾ, ਮੰਦਿਰ ਆ, ਮਸਜਿਦ ਆ, ਉਹਨਾਂ ਦੇ ਆਸ-ਪਾਸ ਬੂਟੇ ਲਗਾਓ, ਕਿਉਂਕਿ ਬੂਟੇ ਲਗਾਓਗੇ ਤਾਂ ਹਰਿਆਲੀ ਭਲੀ ਰਹੂਗੀ ਤੇ ਪੋਲਿਊਸ਼ਨ ਤੋਂ ਬਚਿਆ ਰਹੂਗਾ ਜੀ।
ਬਹੁਤ।